ਕਿੱਥੇ ਪਹੁੰਚੇ ਹੋਗੇ ਤੇ ਕਿਸ ਚੀਜ਼ ਦਾ ਜਾਇਜ਼ਾ ਲੈ ਰਹੇ ਹੋਗੇ?
ਅੱਜ ਅਸੀਂ ਘੱਗਰ ਤੇ ਜਿਹੜਾ ਕੰਮ ਚੱਲ ਰਿਹਾ, ਸਾਰੇ ਘੱਗਰ ਦੇ ਦੋਵੇਂ ਕੰਢਿਆਂ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਚੱਲ ਰਿਹਾ, ਉਸ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਹਾਂ ਅਤੇ ਪ੍ਰੋਗਰਾਮ ਕੱਲ੍ਹ ਬਣਿਆ ਸੀ ਇੱਥੇ ਆਉਣ ਦਾ ਅਤੇ ਅੱਜ ਸਾਡੇ ਸਾਰੇ ਅਧਿਕਾਰੀ ਸਾਹਿਬਾਨ ਉਹ ਨਾਲ ਆਏ ਹੋਏ ਹੈ ਅਤੇ ਸਾਰਾ ਜਿਹੜਾ ਕੰਮ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲੋਕ ਬੜਾ ਸੰਤਾਪ ਜਿਹੜਾ ਹੰਢਾ ਰਹੇ ਨੇ ਅਤੇ ਇਹਦੇ ਲਈ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ, ਪਹਿਲਾਂ ਸਰਕਾਰਾਂ ਨੇ ਕਦੀ ਕੋਈ ਧਿਆਨ ਦਿੱਤਾ ਨਹੀਂ ਅਤੇ ਲੋਕਾਂ ਨੂੰ ਉਹਨਾਂ ਦੇ ਰਹਿਮੋ ਕਰਮ 'ਤੇ ਛੱਡ ਦਿੱਤਾ ਜਾਂਦਾ ਸੀ, ਪਰ ਅਸੀਂ ਤਿੰਨਾਂ ਸਾਲਾਂ ਤੋਂ ਲੱਗੇ ਹੋਏ ਹਾਂ। ਵਿਧਾਨ ਸਭਾ 'ਚ ਮੈਂ ਤਿੰਨ ਵਾਰੀ ਘੱਗਰ ਦੇ ਸੰਬੰਧ ਦੇ ਵਿੱਚ ਉੱਥੇ ਬੋਲਿਆ ਵੀ ਹਾਂ, ਸਾਰੀ ਗੱਲ ਦੱਸੀ ਹੈ ਅਤੇ ਸਰਕਾਰ ਨੇ ਵਿਧਾਨ ਸਭਾ ਦੀ ਸਪੈਸ਼ਲ ਕਮੇਟੀ ਘੱਗਰ ਨਾਲੇ 'ਤੇ ਬੁੱਢੇ ਦਰਿਆ 'ਤੇ, ਘੱਗਰ ਦਰਿਆ 'ਤੇ ਬੁੱਢੇ ਨਾਲੇ ਦੇ ਉੱਤੇ ਉਹ ਬਣਾਈ ਹੋਈ ਆ, ਉੱਥੇ ਵੀ ਸਾਡੀ ਚਰਚਾ ਹੁੰਦੀ ਹੈ। ਹੁਣ ਹਰਿਆਣਾ ਸਰਕਾਰ ਸਾਨੂੰ ਅੱਗੇ ਇੰਟਰਸਟੇਟ ਰਿਵਰ ਹੋਣ ਕਰਕੇ ਇੱਥੇ ਕੋਈ ਇਹਨੂੰ ਚੈਨਲਾਈਜ਼ ਕਰਨ ਦਾ, ਚੌੜਾ ਕਰਨ ਦੀ ਇਜਾਜ਼ਤ ਨਹੀਂ ਦੇ ਰਹੀ ਸੀ, ਤਾਂ ਅਸੀਂ ਦੋਵੇਂ ਕੰਢੇ ਦੋਵੇਂ ਪਾਸੇ ਜਿਹੜੇ ਉਹ ਕੰਢੇ ਮਜ਼ਬੂਤ ਕਰਨ ਦਾ ਕੰਮ ਸ਼ੁਰੂ ਕੀਤਾ ਹੋਇਆ ਅਤੇ ਪੰਦਰਾਂ ਪੰਦਰਾਂ ਫੁੱਟ ਚੌੜੇ ਪੂਰੇ ਅਠਾਰਾਂ ਕਿਲੋਮੀਟਰ ਤੱਕ ਅਸੀਂ ਇਹ ਕੰਢੇ ਚੌੜੇ ਕਰ ਰਹੇ ਹਾਂ ਅਤੇ ਤੁਸੀਂ ਦੇਖ ਰਹੇ ਹੋ ਸਾਰੇ ਕੰਢੇ ਚੌੜੇ ਹੋਏ ਨੇ। ਸੱਤਰ ਪਰਸੈਂਟ ਦੇ ਕਰੀਬ ਸਾਡਾ ਕੰਮ ਹੈ ਜਿਹੜਾ ਮੁਕੰਮਲ ਹੋ ਚੁੱਕਿਆ ਅਤੇ ਬਾਕੀ ਰਹਿੰਦੇ ਕੰਮ ਲਈ ਬੜੀ ਜੰਗੀ ਪੱਧਰ 'ਤੇ ਕੰਮ ਹੈ ਜਿਹੜਾ ਉਹ ਚੱਲਣ ਲੱਗ ਰਿਹਾ। ਇਹ ਪਹਿਲਾਂ ਕੀ ਸੀ, ਕਿਤੇ ਤਾਂ ਪੰਜ ਫੁੱਟ ਚੌੜਾ ਸੀ ਜਿਹੜਾ ਬੰਨ੍ਹ ਸੀ ਉੱਪਰ, ਉਹਨੂੰ ਪਾਣੀ ਢਾਲ ਦਿੰਦਾ ਸੀ। ਹੁਣ ਇਹ ਪੰਦਰਾਂ ਫੁੱਟ ਹੈ। ਪਹਿਲਾਂ ਪਹੁੰਚਣ ਨੂੰ ਵੀ ਦੇਰ ਲੱਗ ਜਾਂਦੀ ਸੀ, ਜੇ ਕਿਤੇ ਬਰੀਚ ਹੋਣ ਦੀ ਗੱਲ ਆਉਂਦੀ ਸੀ ਉੱਥੇ ਪਹੁੰਚਿਆ ਵੀ ਨਹੀਂ ਜਾ ਸਕਦਾ ਸੀ। ਹੁਣ ਪੰਦਰਾਂ ਫੁੱਟ ਚੌੜਾ, ਇੱਥੇ ਟਰੈਕਟਰ ਚੱਲਦੇ ਨੇ, ਟਰਾਲੀਆਂ ਚੱਲਦੀਆਂ ਨੇ, ਸਭ ਕੁਝ ਚੱਲ ਰਿਹਾ।
ਸਰ, ਤੁਸੀਂ ਸਟੋਰ ਦੀ ਗੱਲ ਦੱਸੀ ਹੈ ਕਿ ਇੱਕ ਸਟੋਰ ਵੀ ਬਣਾ ਰਹੇ ਹੋ ਪਾਣੀ ਨੂੰ ਸਟੋਰ ਕਰਨ ਦੇ ਲਈ।
ਹਾਂ ਹਾਂ ਉਹਦੇ 'ਚ ਮਤਲਬ ਸਾਡੀ ਤੁਸੀਂ ਭਗਵੰਤ ਸਿੰਘ ਮਾਨ ਸਰਕਾਰ ਦੀ ਜਿਹੜੀ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਅਸੀਂ ਕਿੰਨੇ ਇਸ ਦੇ ਪ੍ਰਤੀ ਚਿੰਤਿਤ ਹਾਂ। ਪਿੱਛੇ ਸਾਡੀ ਜ਼ਮੀਨ ਹੈ, ਚਾਂਦੂ ਪਿੰਡ ਆ, ਚਾਂਦੂ ਪਿੰਡ ਘੱਗਰ ਦੇ ਲਾਗੇ ਵੀਹ ਕਿੱਲੇ ਜ਼ਮੀਨ, ਵੀਹ ਲੰਬਾਈ ਤੇ ਵੀਹ ਚੌੜਾਈ, ਐਡੀ ਵੱਡੀ ਅਸੀਂ ਇੱਥੇ ਇੱਕ ਝੀਲ ਟਾਈਪ ਬਣਾਉਣ ਜਾ ਰਹੇ ਹਾਂ ਕਿ ਉੱਥੇ ਜੇ ਪਾਣੀ ਐਕਸੈਸ ਹੋ ਜਾਂਦਾ ਤਾਂ ਉੱਥੇ ਸਟੋਰ ਕੀਤਾ ਜਾਵੇ, ਫਿਰ ਉਸ ਪਾਣੀ ਨੂੰ ਸਿੰਚਾਈ ਲਈ ਵਰਤਿਆ ਜਾਵੇ। ਨਾਲ ਤਾਂ ਪਾਣੀ ਸਮੇਗਾ, ਨਾਲੇ ਸਿੰਚਾਈ ਲਈ ਕੰਮ ਆਏਗਾ ਅਤੇ ਲੋਕਾਂ ਲਈ ਮਾਰ ਵੀ ਨਹੀਂ ਹੋਏਗੀ।
ਠੀਕ ਹੈ।
ਸੋ ਉਹ ਅਸੀਂ ਕਰਨ ਜਾ ਰਹੇ ਹਾਂ ਅਤੇ ਬਾਕੀ ਹਲਕੇ ਦੇ ਲੋਕ ਖੁਦ ਇਹ ਮਹਿਸੂਸ ਕਰ ਰਹੇ ਨੇ ਕਿ ਲੋਕਾਂ ਦੇ ਮੁਤਾਬਕ ਕੰਮ ਹੋ ਰਿਹਾ, ਲੋਕ ਜੋ ਚਾਹੁੰਦੇ ਨੇ ਉਹਨਾਂ ਦੇ ਮੁਤਾਬਕ ਕੰਮ ਹੋ ਰਿਹਾ, ਜਿਹੜੀ ਮੈਂ ਸਮਝਦਾ ਸਾਡੀ ਵੱਡੀ ਪ੍ਰਾਪਤੀ ਹੈ ਅਤੇ ਲੋਕ ਇਸ ਗੱਲ ਨੂੰ ਖੁਸ਼ ਵੀ ਨੇ ਅਤੇ ਮੰਨ ਕੇ ਵੀ ਚੱਲ ਰਹੇ ਨੇ। ਬਾਕੀ ਦੂਜੇ ਕੰਮ ਵੀ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ ਜਿਹੜੇ ਸਾਡੇ ਪੂਰੇ ਹਲਕੇ ਦੇ ਵਿੱਚ ਚੱਲ ਰਹੇ ਨੇ, ਜਿੱਥੇ ਵੀ ਘੱਗਰ ਦੇ ਸੰਬੰਧ ਦੇ ਵਿੱਚ ਵੀ ਹੋਰ ਕਿਤੇ ਸੜਕਾਂ ਦੀ ਗੱਲ ਹੈ, ਕਿਤੇ ਪੰਚਾਇਤ ਘਰਾਂ ਦੀ ਗੱਲ ਹੈ, ਮੁਹੱਲਾ ਕਲੀਨਿਕ ਸਾਡੇ ਬਥੇਰੇ ਚੱਲੇ ਆ, ਤਾਂ ਸਾਰੇ ਕੰਮ ਸਾਡੇ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੇ ਨੇ।
ਸਰ, ਜੇ ਗੱਲ ਕਰੀ ਜਾਵੇ ਜਿਵੇਂ ਜੇ ਪਿੱਛੋਂ ਕਈ ਵਾਰੀ ਜਿਵੇਂ ਕੋਈ ਲਗਾਤਾਰ ਪਹਾੜਾਂ 'ਚ ਮੀਂਹ ਪੈ ਰਿਹਾ ਹੈਗਾ, ਤਾਂ ਜੇ ਕੋਈ ਲੈਵਲ ਵੱਧਦਾ ਤਾਂ ਤਿਆਰੀ ਮੁਕੰਮਲ ਹੈ ਇਸ ਵਾਰ?
ਦੇਖੋ, ਪੂਰੀ ਤਿਆਰੀ ਹੈ ਸਾਡੀ। ਪਹਿਲਾਂ ਤਾਂ ਗੱਲ ਸਾਨੂੰ ਭਗਵਾਨ 'ਤੇ ਭਰੋਸਾ ਹੈ ਕਿ ਜਦੋਂ ਪੰਦਰਾਂ ਪੰਦਰਾਂ ਫੁੱਟ ਚੌੜੇ ਕਰਤੇ ਤਾਂ ਇੱਥੇ ਕੋਈ ਦਿੱਕਤ ਬਰੀਚ ਹੋ ਹੀ ਨਹੀਂ ਸਕਦੀ।
ਹੂੰ ਹੂੰ
ਪਰ ਜੇ ਤਿਆਰੀ ਸਾਡੀ ਮੁਕੰਮਲ ਹੈ, ਇੱਕ ਲੱਖ ਦਾ ਖਾਲੀ ਥੈਲਾ ਜਿਹੜਾ ਅਸੀਂ ਸਟੋਰ ਕੀਤਾ ਹੋਇਆ, ਪੰਤਾਲੀ ਹਜ਼ਾਰ ਥੈਲਾ ਮਿੱਟੀ ਦਾ ਭਰ ਕੇ ਤਿਆਰ ਰੱਖਿਆ ਹੋਇਆ, ਅਤੇ ਜਿਹੜੇ ਕੋਈ ਪੁਆਇੰਟ ਕਮਜ਼ੋਰ ਲੱਗਦੇ ਆ, ਲੋਕ ਹੁਣੀ ਥੈਲੇ ਉੱਥੇ ਭਰੇ ਹੋਏ ਸਰਕਾਰ ਦੇ ਰਹੀ ਹੈ, ਚੱਕ ਕੇ ਆਪਣੇ ਉੱਥੇ ਲੈ ਕੇ ਜਾ ਰਹੇ ਨੇ, ਸਟੋਰ ਕਰ ਰਹੇ ਨੇ।
ਠੀਕ। ਹੂੰ ਹੂੰ।
ਸੋ ਪੂਰੀ ਮੁਕੰਮਲ ਤਿਆਰੀ ਹੈ ਔਰ ਮੈਂ ਕਹਿ ਸਕਦਾ ਕਿ ਕਿਸੇ ਨੂੰ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊ।
ਠੀਕ ਹੈ ਜੀ। ਸਾਹਮਣੇ ਦੇਖਿਓ ਜੀ। ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਮੁਖਤਿਆਰ ਸਿੰਘ ਕੰਬੋਜ ਜੀ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਮੂਨਕ।
ਮੁਖਤਿਆਰ ਜੀ, ਮੀਂਹਾਂ ਦੀ ਉਡੀਕ ਕਿੰਨੀ ਕੁ ਹੋ ਰਹੀ ਹੈ ਤੁਹਾਨੂੰ?
ਬਾਈ ਪਾਣੀ ਤਾਂ ਬਹੁਤ ਠੀਕ ਹੈ, ਜੇ ਬਾਰਿਸ਼ ਪੈ ਜੇ ਤਾਂ ਮਾੜਾ ਮੋਟਾ ਜੀਰੀ ਆਰਾਮ ਆ, ਜੇ ਸੁੱਕੀ ਪਈ ਨੇ ਜੀਰੀਆਂ ਜੀ ਬਿਲਕੁਲ।
ਠੀਕ ਹੈ।
ਤੇ ਘੱਗਰ ਹਜੇ ਮਾੜਾ ਮੋਟਾ ਆਉਣ ਲੱਗਿਆ ਜਾਣ ਜੀ, ਤੇ ਬਾਰਿਸ਼ ਨਹੀਂ ਪੈ ਰਹੀ। ਮਾੜੀ ਜਿਹੀ ਬਾਰਿਸ਼ ਪਈ ਤੂੰ ਉਹਦੇ ਨਾਲ ਮਾੜਾ ਜਿਹਾ ਸਾਂਝ ਆਏ ਦੀ ਫਸਲਾਂ ਨੂੰ, ਮੁੜ ਕੇ ਬਾਰਿਸ਼ ਨਹੀਂ ਹੋਈ ਜੀ।
ਗੱਲ ਹਾਲਾਤਾਂ ਦੀ ਕਰੀਏ ਤਾਂ ਪਿਛਲੇ ਸਾਲ ਕੀ ਹਾਲਾਤ ਸੀ, ਇਸ ਸਾਲ ਕੀ?
ਪਿਛਲੇ ਸਾਲ ਤਾਂ ਬਹੁਤ ਮਾੜੇ ਹਾਲਾਤ ਸੀ। ਇਸ ਟਾਈਮ ਇੱਥੇ ਪਾਣੀ ਪਾਣੀ ਖੜ੍ਹੇ ਸੀ ਜੀ, ਜਿੱਥੇ ਆਪਾਂ ਹੁਣ ਖੜ੍ਹੇ ਹਾਂ ਇੱਥੇ ਨੱਕੇ ਟੁੱਟੇ ਸੀ, ਬਹੁਤ ਬੁਰਾ ਹਾਲ ਸੀ ਜੀ, ਕਾਫੀ ਬਹੁਤ ਸਾਰਾ ਨੁਕਸਾਨ ਹੋਇਆ ਸੀ ਲੋਕਾਂ ਦਾ।
ਠੀਕ ਹੈ ਜੀ।
ਤੇ ਐਤਕੀ ਪਾਣੀ ਦਾ ਤਾਂ ਤੁਪਕਾ ਬਣੀ ਜੀ, ਤਰਸ ਰਹੇ ਹਾਂ ਇੱਥੇ ਪਾਣੀ ਨੂੰ।
ਤਾਂ ਝੋਨੇ ਦੀਆਂ ਫਸਲਾਂ ਲੱਗੀਆਂ ਹੋਈਆਂ ਨੇ, ਕੀ ਹਾਲਾਤ ਨੇ ਆਉਣ ਵਾਲੇ ਸਮੇਂ 'ਚ?
ਹਾਂਜੀ ਹਾਂ, ਦੇਖੋ ਦੇਖੋ ਹਜੇ ਤੱਕ ਤਾਂ ਦੇਖੋ ਠੀਕ ਹੈ, ਅੱਗੇ ਦਾ ਪਤਾ ਨਹੀਂ ਮਾਲਕ ਦੇ ਕੀ ਰੰਗ ਨੇ, ਕੀ ਕੁਛ ਵੀ ਕਰ ਸਕਦਾ। ਬਾਕੀ ਐਂ ਵੀ ਐਤਕੀ ਸੁਭਾਵਨਾ ਵੀ ਇੱਥੇ ਨਾ ਬੰਦ ਟੁੱਟੇ ਕੋਈ ਐਤਕੀ, ਕਿਉਂ ਰੋਡ ਇੱਥੇ ਜਿਹੜੀ ਬੰਦ ਹੈ ਬਹੁਤ ਚੌੜਾ ਕਰਤਾ, ਪੰਦਰਾਂ ਫੁੱਟ ਚੌੜਾ ਕਰਤਾ।
ਠੀਕ ਹੈ।
ਟਰਾਲੀਆਂ ਦਿਨ ਰਾਤ ਚੱਲ ਰਹੀਆਂ ਨੇ, ਪ੍ਰਸ਼ਾਸਨ ਦੀ ਨਿਗਰਾਨੀ ਹੇਠ ਹੈ, ਦਿਨ ਰਾਤ ਪਹਿਰਾ ਇੱਥੇ, ਤੇ ਪੂਰਾ ਜ਼ੋਰ ਨਾਲ ਕੰਮ ਚੱਲ ਰਿਹਾ ਪ੍ਰਸ਼ਾਸਨ ਵੱਲੋਂ।
ਠੀਕ ਹੈ ਜੀ। ਤਾਂ ਮੀਂਹ ਦੀ ਉਡੀਕ ਆ ਪੂਰੀ।
ਹਾਂਜੀ ਹਾਂ, ਸਮੇਂ ਦੀ ਉਡੀਕ ਹੈ ਜੀ। ਤੇ ਬਾਕੀ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਜਸਵਿੰਦਰ ਸਿੰਘ।
ਜਸਵਿੰਦਰ ਜੀ, ਕੀ ਹਾਲਾਤ ਨੇ ਇਸ ਵਾਰ? ਪਿਛਲੀ ਵਾਰ ਪਾਣੀ ਨੇ ਤੁਹਾਡੀਆਂ ਪੂਰੀਆਂ ਫਸਲਾਂ ਤਬਾਹ ਕਰਤੀਆਂ ਸੀ, ਇਸ ਵਾਰ ਕਿੱਦਾਂ ਦੇ ਹਾਲਾਤ ਨੇ?
ਇਸ ਤਰ੍ਹਾਂ ਜੀ ਐਤਕਾਂ ਕੁਝ ਪਾਣੀ ਆਇਆ ਨਹੀਂ ਹਾਲੇ ਤੱਕ, ਮੂੰਜੀਆਂ ਸੁੱਕੀਆਂ ਪਈਆਂ ਨੇ ਲੋਕਾਂ ਦੀਆਂ। ਲੋਕੀ ਮੀਂਹ ਨੂੰ ਉਡੀਕਦੇ ਨੇ ਪਏ ਕਦੋਂ ਬਾਰਿਸ਼ ਪਏ ਤੇ ਚਾਰ ਦਾਣੇ ਵਧੀਆ ਹੋ ਜਾਣਗੇ ਜ਼ਿਮੀਂਦਾਰਾਂ ਦੇ।
ਤਾਂ ਖੇਤਾਂ ਦੇ ਵਿੱਚ ਮੋਟਰਾਂ ਚੱਲ ਰਹੀਆਂ ਨੇ?
ਹਾਂਜੀ, ਖੇਤਾਂ 'ਚ ਮੋਟਰਾਂ ਚੱਲਦੀਆਂ ਪਈਆਂ।
ਕਿਵੇਂ ਦੇਖਦੇ ਹੋ, ਪਿਛਲੀ ਵਾਰ ਤੁਸੀਂ ਪਾਣੀ ਤੋਂ ਡਰੇ ਪਏ ਸੀ ਵੀ ਪਾਣੀ ਫਸਲਾਂ ਬਰਬਾਦ ਕਰ ਰਿਹਾ, ਇਸ ਵਾਰ ਪਾਣੀ ਦੀ ਉਡੀਕ ਆ?
ਹਾਂਜੀ, ਪਾਣੀ ਦੀ ਬਿਲਕੁਲ ਉਡੀਕ ਇਹੀ ਤੇ ਆਨੇ ਆ ਵੀ ਬਿਲਕੁਲ ਪਾਣੀ ਦਰਮਿਆਨਾ ਜਾਵੇ, ਵੀ ਪਾਰਾਂ ਕੋਈ ਕੋਈ ਨੁਕਸਾਨ ਨਾ ਹੋਵੇ ਜ਼ਿਮੀਂਦਾਰਾਂ ਦਾ, ਪਰ ਫਸਲਾਂ ਦਾ, ਸਾਰੇ ਚਾਰਾ ਹਰੇ ਚਾਰੇ ਦਾ ਸਾਰਾ ਬਿਲਕੁਲ ਬੁਰਾ ਹਾਲ ਹੋ ਗਿਆ ਸੀ ਜ਼ਿਮੀਂਦਾਰਾਂ।
ਕਿੰਨੇ ਦਿਨ ਪਿਛਲੀ ਵਾਰੀ ਪਾਣੀ ਖੜਾ ਰਿਹਾ ਤੇ ਕਿੱਥੇ ਕਿੰਨਾ ਕਿੰਨਾ ਡੂੰਘਾਈ ਤੇ ਪਾਣੀ ਖੜਾ ਰਿਹਾ?
ਮੇਰੇ ਹਿਸਾਬ 'ਚ ਪਿਛਲੀ ਵਾਰ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਪਾਣੀ ਰਿਹਾ ਆ ਮੂਣਕ ਦੇ ਚਾਰ ਚਫੇਰੇ, ਤੇ ਘੱਟ ਤੋਂ ਘੱਟ ਵੀ ਵੀਹ ਪੱਚੀ ਦਿਨ ਪਾਣੀ ਖੜਾ ਰਿਹਾ।
ਤੇ ਇਸ ਵਾਰ ਕੀ ਲੱਗਦਾ ਵੀ ਹੁਣ ਉਹੀ ਖੇਤ ਪਾਣੀ ਨੂੰ ਉਡੀਕ ਰਹੇ ਨੇ?
ਹਾਂ, ਪਾਣੀ ਤਰਸਦੇ ਨੇ ਪਏ ਹੁਣ ਇਸ ਟਾਈਮ ਖੇਤ ਉੱਪਰ ਵਾਲੇ ਜਿਹੜੇ ਜਿੰਨੇ ਵੀ ਨੇ।
ਮੀਂਹਾਂ ਦਾ ਕੀ ਹਾਲਾਤ ਨੇ?
ਮੀਂਹਾਂ ਦਾ ਤਾਂ ਹਾਲੀ ਇੱਕ ਬਾਰਿਸ਼ ਪਿਛਾਂ ਜੀ ਹੋਈ ਸੀ, ਵੀਹ ਕੁ ਦਿਨ ਹੋ ਗਏ ਨੇ, ਪਰਤ ਕੇ ਕੋਈ ਬਾਰਿਸ਼ ਨਹੀਂ ਹੋਈ।
ਠੀਕ ਹੈ।
ਹਾਂਜੀ।
ਇੱਕ ਮਿੰਟ ਜੀ, ਤੁਸੀਂ ਸਰ ਐਮਐਲਏ ਸਾਹਿਬ ਦੇ ਨਾਲ ਤੁਸੀਂ ਮੌਕੇ ਤੇ ਪਹੁੰਚੇ ਹੋ, ਪਹਿਲਾਂ ਵੀ ਤੁਹਾਡੇ ਤੋਂ ਡੇਲੀ ਜਿਹੜੇ ਹੈਗੇ ਨੇ ਜਾਇਜ਼ੇ ਲਏ ਜਾ ਰਹੇ ਨੇ, ਕੀ ਮਾਹੌਲ ਹੈ ਘੱਗਰ ਦਾ ਹੁਣ ਜੀ?
ਦੇਖੋ ਜੀ, ਇਸ ਤਰ੍ਹਾਂ ਕਿ ਸਾਡੀ ਕੋਸ਼ਿਸ਼ ਇਹ ਹੈ ਕਿ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਐਕਚੁਅਲ ਜਦੋਂ ਜਿਹੜਾ ਪਾਣੀ ਦਾ ਘੱਗਰ ਦੇ ਵਿੱਚ ਲੈਵਲ ਵੱਧਦਾ, ਜਿੰਨਾ ਟਾਈਮ ਸਾਡੇ ਕੋਲ ਹੈ ਤੋ ਅਸੀਂ ਉਹਨੂੰ ਬੜਾ ਜੁਡੀਸ਼ੀਅਸਲੀ ਜੁਡੀਸ਼ੀਅਸਲੀ ਯੂਜ ਕਰ ਰਹੇ ਹਾਂ ਅਤੇ ਮਿਹਨਤ ਕਰਕੇ, ਦਿਨ ਰਾਤ ਕਰਕੇ ਅਸੀਂ ਇਹਦੇ 'ਤੇ ਜਿਹੜਾ ਇਹਦੇ ਬੰਨ੍ਹ ਚੌੜੇ ਕਰਨ ਦਾ ਕੰਮ, ਜੋ ਮਤਲਬ ਬੇਸਿਕਲੀ ਇਸ ਵਾਰ ਪਰਪਸ ਸੀਗਾ, ਜਿਵੇਂ ਮੈਂ ਪਹਿਲਾਂ ਵੀ ਆਪਾਂ ਕੁਛ ਦਿਨ ਪਹਿਲਾਂ ਵੀ ਮਿਲੇ ਸੀ, ਮੈਂ ਉਦੋਂ ਵੀ ਤੁਹਾਨੂੰ ਦੱਸਿਆ ਸੀ, ਟਵਿਨ ਪਰਪਸ ਹੈ ਇਸ ਵਾਰੀ। ਇੱਕ ਤਾਂ ਦੋਨੋਂ ਪਾਸੇ ਰਾਈਟ ਲੈਫਟ ਬੰਨ੍ਹ ਚੌੜੇ ਕਰਨੇ ਨੇ ਸੋ that ਇਹ ਮੋਟਰੇਬਲ ਹੋ ਜਾਣ, ਅਤੇ ਪਲੱਸ ਜੇ ਪਾਣੀ ਦਾ ਪੱਧਰ ਮਤਲਬ ਜਿਸ ਹਿਸਾਬ ਨਾਲ ਜਿਵੇਂ ਪਾਣੀ ਬਹੁਤ ਜ਼ਿਆਦਾ ਸੱਤ ਸੌ ਅਠਤਾਲੀ, ਉਣੰਜਾ, ਪੰਜਾਹ ਤੱਕ ਪਹੁੰਚਦਾ ਤਾਂ ਉਹਦੇ ਤੋਂ ਪ੍ਰੋਟੈਕਸ਼ਨ ਹੋਵੇ। ਪਲੱਸ ਜਦੋਂ ਕਿਤੋਂ ਨਾ ਜੀ ਵਿੱਚ ਵਿਚਾਲੇ ਬਰੀਚ ਹੋ ਜਾਂਦੀ ਹੈ, ਸਪੋਜ਼ ਕਰ ਲਓ ਅਨਫੋਰਚੂਨੇਟਲੀ, ਤਾਂ ਉੱਥੇ ਪਹੁੰਚਣਾ ਬੜਾ ਔਖਾ ਹੁੰਦਾ। ਮੈਨ ਐਂਡ ਮਟੀਰੀਅਲ ਹੈ ਜਿਹੜਾ ਉੱਥੇ ਪਹੁੰਚ ਨਹੀਂ ਪਾਉਂਦੇ, ਇਸ ਕਰਕੇ ਫਿਰ ਉੱਥੇ ਦੇਰ ਲੱਗਦੀ ਹੈ, ਦੇਰੀ ਹੁੰਦੀ ਹੈ। ਇਹ ਜਿਹੜੇ ਬੰਨ੍ਹ ਚੌੜੇ ਹੋਣ ਨਾਲ ਪੰਦਰਾਂ ਸੋਲਾਂ ਫੁੱਟ ਬੰਨ੍ਹ ਚੌੜੇ ਹੋ ਜਾਣਗੇ, ਮੋਟਰੇਬਲ ਹੋ ਜਾਣਗੇ ਅਤੇ ਉਹਦੇ 'ਚ ਟਰਾਲੀਆਂ ਵੀ ਜਾਣ ਲੱਗ ਜਾਣਗੀਆਂ, ਉਹਦੇ 'ਤੇ ਟਿੱਪਰ ਵੀ ਜਾਣ ਲੱਗ ਜਾਣਗੇ, ਉਹਦੇ 'ਤੇ ਜੇ ਸੀ ਬੀ ਵੀ ਜਾ ਸਕਦੀ ਆ, ਉਹਦੇ 'ਤੇ ਵਹੀਕਲ ਵੀ ਜਾ ਸਕਦੇ ਨੇ। ਸੋ ਇਹ ਇੱਕ ਤਾਂ ਪਰਪਸ ਹੈ। ਦੂਜਾ ਜਿਹੜਾ ਡੀਸਿਲਟਿੰਗ ਦਾ ਵੀ ਅਸੀਂ ਐਤਕੀ ਕੀਤਾ ਹੈਗਾ ਕਿ ਜਿੱਥੇ ਜਿੱਥੇ ਸ਼ਾਰਪ ਬੈਂਡ ਨੇ ਅਤੇ ਘੱਗਰ ਦੇ ਵਿੱਚ, ਕਿਉਂਕਿ ਇਹ ਨਾ ਇਸ ਤਰ੍ਹਾਂ ਜਿਹੜਾ ਵਲ ਖਾ ਕੇ ਉਹ ਹੁੰਦਾ, ਜਿਵੇਂ ਆਪਾਂ ਇਹਨੂੰ ਕਹਿੰਦੇ ਆ ਨਾ ਸੱਪ ਸੱਪ ਘੁਮਾਦਾਰ ਮੋੜ ਨੇ ਉਹਦੇ 'ਚ, ਅਤੇ ਉੱਥੇ ਬਹੁਤ ਸਾਰੇ ਜਿਹੜੇ ਨੇ ਨਾਈਨਟੀ ਡਿਗਰੀ 'ਤੇ ਉਹ ਬਣਦੇ ਹੈਗੇ ਨੇ।
ਘੁਮਾਦਾਰ ਮੋੜ ਨੇ ਜੀ।
ਉੱਥੋਂ ਅਸੀਂ ਜਿੱਥੇ ਅੰਦਰ ਚੈਨਲ ਘੱਟ ਸੀਗਾ ਉੱਥੋਂ ਡੀਸਿਲਟਿੰਗ ਕੀਤੀ ਹੈ ਜੀ। ਮਕਰੌੜ ਤੋਂ ਪਿੱਛੇ ਵੀ ਜਿੱਥੇ ਚੌੜਾ ਹੈਗਾ ਖਨੌਰੀ ਤੱਕ, ਉੱਥੇ ਵੀ ਗਿਆਰਾਂ ਬਾਰਾਂ ਪੁਆਇੰਟਸ ਤੋਂ ਡੀਸਿਲਟਿੰਗ ਕੀਤੀ ਹੈ, ਲਾਸਟ ਪੁਆਇੰਟ 'ਤੇ ਚੱਲ ਰਿਹਾ। ਅਤੇ ਅੱਗੇ ਵੀ ਜਿੱਥੇ ਇਸ ਤਰ੍ਹਾਂ ਦੀ ਅਬਸਟਰਕਸ਼ਨ ਹੈ, ਉਹ ਪਰਪਸ is ਕਿ ਜਿਹੜੀ ਕੋਈ ਅੰਦਰ ਅਬਸਟਰਕਸ਼ਨ ਹੈ ਉਹਨੂੰ ਵੀ ਰਿਮੂਵ ਕਰਿਆ ਜਾਵੇ। ਸੋ ਇਹ ਦੋ ਤਰ੍ਹਾਂ ਦੇ ਕੰਮ ਜਿਹੜੇ ਨੇ ਜੀ ਚੱਲ ਰਹੇ ਨੇ।
ਤਾਂ ਲੱਗਦਾ ਕਿ ਪ੍ਰਸ਼ਾਸਨ ਇਸ ਵਾਰ ਜਿਹੜਾ ਮਜ਼ਬੂਤੀ ਨਾਲ ਕੰਮ ਕਰ ਰਿਹਾ ਹੈਗਾ ਘੱਗਰ?
ਬਿਲਕੁਲ ਜੀ, ਪੂਰੀ ਮਜ਼ਬੂਤੀ ਨਾਲ ਅਸੀਂ ਲੱਗੇ ਹੋਏ ਹਾਂ। ਜਿਹੜਾ ਡਿਪਾਰਟਮੈਂਟ ਹੈ ਉਹ ਐਕਟਿਵਲੀ ਇਨਵੋਲਵਡ ਹੈ ਵਿੱਚ, ਅਤੇ ਅਸੀਂ ਕਿਸੇ ਆਪਣੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਕਮੀ ਪੇਸ਼ੀ ਨਹੀਂ ਛੱਡ ਰਹੇ ਅਤੇ hopefully we will tide over ਜੀ।
ਹੂੰ ਹੂੰ Okay sir, ਠੀਕ।